ਕੈਰੀ ਔਨ, ਹਾਂਜੀ ਬੋਲੋ।
ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾ ਲਈ ਮਾੜਾ ਜਿਹਾ।
ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾ ਲਈ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ, ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਯਾਰ, ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮਹੱਲਾ, ਕੀ ਰੋਲਾ ਰੋਲਾ ਪਿਆ ਹੈ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ। ਆ ਆ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ, ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖੇ ਵਾ, ਇੱਥੇ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਆ ਦੇ- ਦਿਖਾ ਲਓ ਭਾਈ ਸਾਰਿਆਂ ਨੂੰ।
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ, ਆ ਲਿਆਓ।
ਹੂੰ।
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?